ਤੁਸੀਂ ਤਨਖਾਹ ਲੈਂਦੇ ਇਸ ਚੀਜ਼ ਦੀ, ਮੈਂ ਤਾਂ ਨਹੀਂ ਸਾਫ਼ ਕਰਨਾ। ਲੋਕ ਸਾਨੂੰ ਕਹਿੰਦੇ ਉਲਟਾ।
ਨਹੀਂ ਜਨਾਬ, ਸਾਰਾ ਸਿਲਟ ਧੋਇਆ ਵਾ।
ਕੋਈ ਨੀ, ਤੂੰ ਕਰੇਗਾ ਹੀ ਆਏ, ਤੈਨੂੰ ਭੁਲੇਖਾ ਬਹੁਤ ਵੱਡਾ। ਤੈਨੂੰ ਆਇਆ ਕਿਤੇ ਮੈਂ ਗੋਨਿਆਣੇ ਵਗੈਰਾ ਚਲਾ ਜਾਊਂਗਾ, ਤੈਨੂੰ ਜਾਣ ਨਹੀਂ ਦਿੰਦਾ ਮੈਂ, ਤੈਨੂੰ ਇੱਥੇ ਹੀ ਰਹਿਣਾ ਪਊ। ਕੱਢ ਜਾ ਹੁਣ ਤੂੰ ਯਾਰ, ਗੱਪ ਬਾਲੇ ਮਾਰਦਾ, ਕੰਮ ਡੱਕਾ ਹੀ ਨਹੀਂ ਕਰਦਾ। ਤੂੰ ਘਰੇ ਬੈਠਾ ਕਹਿ ਦਿੰਦਾ ਹੋ ਗਿਆ, ਤੂੰ ਫੋਟੋ ਉਹਨੇ ਭੇਜ ਦਿੰਦਾ ਪੁਰਾਣੀ ਨਾ ਵੀ ਸਾਨੂੰ ਸਮਝਦਾ ਬੇਵਕੂਫ। ਹੁਣ ਤੂੰ ਗੁਰਦੁਆਰੇ ਵਾਲਿਆਂ ਨੂੰ ਵੀ ਗੱਪ ਮਾਰੀ ਜਾਂਦਾ, ਇੰਨੀ ਤਾਂ ਸ਼ਰਮ ਖਾ ਲਓ। ਇੱਥੇ ਸਾਡੇ ਨਾ ਜੀ ਇੱਕ ਬਬਲਦੀਪ ਸਿੰਘ ਜੇਈ ਹੈ ਸੀਵਰੇਜ ਬੋਰਡ। ਇਹ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ, ਨਾ ਤਾਂ ਇਹ ਚੱਕਦੇ ਆ, ਜੇ ਚੱਕਦੇ ਵੀ ਆ ਤਾਂ ਚੱਕ ਕੇ ਅਵਾ ਦਵਾ ਜਾਂ ਬੋਲ ਕੇ ਕੱਟ ਦਿੰਦੇ ਆ, ਫਿਰ ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ। ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊ ਇਹਨੂੰ। ਭੁਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ, ਇਹ ਸਸਪੈਂਡ ਕਰ ਦੇਵੋ ਜੀ ਤੁਹਾਨੂੰ।
ਆਹ ਮਿਸ ਕਾਲਾਂ ਵੇਖੋ ਜੀ, ਮੇਰੀਆਂ 10 ਮਿਸ ਕਾਲਾਂ।
ਐਸਡੀਓ ਸਾਹਿਬ
ਮੈਂ ਸਪੈਸ਼ਲ ਫੋਨ ਲਾਇਆ, ਮੈਨੂੰ ਲੋਕੀ ਇੰਨੇ ਲੋਕਾਂ ਨੇ ਫੋਨ ਕੀਤੇ।
ਅੱਜ ਫੋਨ ਲਾਇਆ ਜੀ?
ਮੈਂ ਵੀਰੇ ਤੁਹਾਨੂੰ ਉਦੋਂ ਨਹੀਂ ਫੋਨ ਲਾਇਆ ਜਦੋਂ ਮੈਨੂੰ ਲੋਕ ਫੋਨ ਕਰਦੇ ਵੀ ਪਾਣੀ ਖੜਾ ਗੁਰਦੁਆਰਾ ਸਾਹਿਬ 'ਚ ਤੇ ਮੱਸਿਆ। ਠੀਕ ਹੈ, ਹੁਣ ਅਸੀਂ ਕੀ ਕਰੀਏ?
ਮੈਂ ਕਿਹਾ ਜੀ ਇਹ ਨਿਕੰਮੇ ਐਡੇ ਆ ਨਾ ਕਿ ਸਾਨੂੰ ਸਾਡਾ ਫੋਨ ਚੱਕ ਕੇ ਇਹਨਾਂ ਨੂੰ ਐਂ ਲੱਗਦਾ। ਹਾਂ, ਲੋਕਾਂ ਦਾ ਫੋਨ ਹੀ ਨਹੀਂ ਚੱਕਦਾ ਯਾਰ, ਇਹ ਤਾਂ ਫ੍ਰੀ ਵਾਲੀ ਤਨਖਾਹ ਭਾਲਦੇ।
ਨਹੀਂ ਸਰ, ਕੰਮ ਤਾਂ ਕਰਦਾ ਐਸੀ ਗੱਲ ਨਹੀਂ ਸਰ, ਸਾਰਾ ਸਾਰਾ ਸੀਵਰ ਸਰ ਬਲੌਕ ਹੋਇਆ ਵਾ ਜਨਾਬ।
ਬਈ ਡੱਕਾ ਹੀ ਨਹੀਂ ਕਰਦਾ ਤੂੰ ਕੰਮ ਤੈਨੂੰ। ਤੂੰ ਯਾਰ ਤੇਰੀਆਂ ਜਿੰਨੀਆਂ ਕੰਪਲੇਂਟਾਂ ਕਿਸੇ ਦੀਆਂ ਨਹੀਂ ਹੈਗੀਆਂ।
ਨਹੀਂ
ਕੌਣ ਨਹੀਂ ਸੁਣਦਾ ਤੇਰੀ? ਨਾਂ ਲੈ ਕੇ ਕੌਣ ਨਹੀਂ ਸੁਣਦਾ? ਇਹ ਤਰੀਕਾ ਥੋੜੀ ਆ। ਨਾਲ ਦੀ
ਮੇਰੇ ਕੋਲ ਸੀਵਰ ਦਾ ਕੰਮ ਨਹੀਂ ਕਰਨਾ ਹੈਗਾ, ਮੇਰੇ ਕੋਲ ਵਾਟਰ ਸਪਲਾਈ ਦਾ ਹੈਗਾ।
ਕਾਹਦਾ ਕੰਮ ਆ
ਵਾਟਰ ਸਪਲਾਈ ਦੇ ਸਾਡੇ ਕੋਲ
ਨਹੀਂ ਸੀਵਰੇਜ ਬੋਰਡ ਦਾ ਕੋਈ ਕੰਮ? ਫਿਰ ਤੂੰ ਗਲਤ ਸਟੇਟਮੈਂਟ ਦੇਈ ਜਾਂਦਾ।
ਨਹੀਂ ਨਹੀਂ ਸਰ, ਉਵੇਂ ਨਹੀਂ,
ਸੀਵਰੇਜ ਬੋਰਡ ਦਾ ਕੰਮ ਹੈ ਨਹੀਂ ਤੇਰੇ ਕੋਲ?
ਸੀਵਰੇਜ ਮੇਨਟੇਨੈਂਸ ਦਾ ਕੰਮ ਆ ਜੀ, ਪ੍ਰੋਵਾਈਡਿੰਗ ਦਾ ਕੰਮ ਨਹੀਂ ਹੈਗਾ ਇਹ।
ਤੇ ਫਿਰ ਉਹੀ ਤਾਂ ਕਰਾਉਣਾ ਨਾ ਪ੍ਰੋਵਾਈਡਿੰਗ।
ਸਰ 250 300 ਫੁੱਟ ਪਾਈਪ ਇਹਨਾਂ ਦੀ ਪੈਣੀ ਸੀ।
ਜੇ ਕਿਤੇ ਪਾਣੀ ਖੜਦਾ, ਉਹ ਕਿਹਨੇ ਕੱਢਣਾ? ਹਾਂ, ਇਹ ਹੁਣ ਫਿਰ ਹੁਣ ਇਹਨੂੰ ਕਹੀ ਨਾ ਪਾਣੀ ਕੱਲਾ।
ਹਾਂਜੀ ਹਾਂਜੀ, ਉਹ ਕਨੈਕਸ਼ਨ ਹੈ ਸਰ, ਉਹ ਮਤਲਬ
ਮੈਨੂੰ ਆਏ ਸੀਵਰੇਜ ਦਾ ਜੇ ਕਿਤੇ ਪਾਣੀ ਖੜਦਾ, ਉਹ ਕੌਣ ਕੱਢੂਗਾ?
ਸੀਵਰੇਜ ਦਾ ਪਾਣੀ ਸਰ ਆਪਾਂ ਹੀ ਕੱਢਣਾ ਗਾ ਜੇ ਸੀਵਰ ਬੰਦ ਹੁੰਦਾ, ਪਰ ਹਾਊਸ ਕਨੈਕਸ਼ਨ ਨਹੀਂ ਨਾ ਸਰ ਆਪਾਂ ਚਲਾਉਣਾ।
ਤੇ ਫਿਰ
ਹਾਊਸ ਕਨੈਕਸ਼ਨ ਤਾਂ ਗੱਲ ਹੀ ਨਹੀਂ ਕਰਦੇ।
ਇਹ ਹਾਊਸ ਕਨੈਕਸ਼ਨ ਥੋੜੀ ਆ। ਇਹ ਹਾਊਸ ਕਨੈਕਸ਼ਨ ਦੀ ਕੀ ਗੱਲ ਹੈ? ਤਾਂ ਗੁਰਦੁਆਰਾ ਨਾਲੇ ਵੈਸੇ ਵੀ ਹਾਊਸ ਕਨੈਕਸ਼ਨ ਦੀ ਗੱਲ ਨਹੀਂ।
ਨਹੀਂ ਨਹੀਂ ਸਰ, ਮੈਂ ਤਾਂ
ਇਹ ਕਹਿੰਦੇ ਵੀ ਸਾਡੇ ਚ ਸੀਵਰੇਜ ਦਾ ਪਾਣੀ ਇੱਥੇ ਆ ਕੇ ਖੜ ਜਾਂਦਾ।
ਓਵਰਫਲੋ ਹੁੰਦਾ।
ਬਾਈ ਜੀ ਸਰ ਇਹ ਨਾ ਜੀ ਇਹ ਸਰ
ਹੁਣ ਤੱਕ ਗਲੀਆਂ ਬਾਬਾ ਜੀ ਦੱਸਿਓ ਮਾੜਾ ਜਿਹਾ ਹੈ।
ਤੇ ਆਪ ਹੀ ਆਏ ਸੀ ਜੀ ਹੁਣ। ਪਰਸੋਂ ਤੁਹਾਡੇ ਨਾਲ ਮੈਂ ਗੱਲ ਕਰੀ, ਤੁਸੀਂ ਕਿਹਾ ਪਰਸੋਂ ਮੈਂ ਤੈਨੂੰ ਮਿਲਦਾ ਆ ਕੇ, ਬਾਅਦ 'ਚ ਤੁਸੀਂ ਨਾ।
ਮੇਰੀ ਤਾਂ ਬੇਨਤੀ ਇੱਕ ਮਿੰਟ
ਪਰਸੋਂ ਕੇ ਚੌਥੇ ਦੀ ਗੱਲ ਆ, ਤੁਹਾਡੇ ਕੋਲੇ ਉੱਥੇ ਜਾ ਕੇ ਵੀ ਮੁੰਡਿਆਂ ਨੂੰ ਪਤਾ ਕਿੰਨਾ ਚਿਰ ਬੈਠਾ ਰਿਹਾ ਵਾਂ।
ਮੇਰੀ ਬੇਨਤੀ ਤਾਂ ਬੇਨਤੀ।
ਹਾਂਜੀ ਹਾਂਜੀ।
ਮੈਂ ਸਰ ਆਇਆ ਸੀ ਮੈਨੇਜਰ ਸਾਹਿਬ ਨੂੰ ਮਿਲਿਆ ਸੀਗਾ ਆ ਕੇ,
ਹੂੰ
ਹਾਂ,
ਤੇ ਮੈਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਤੇ ਮੈਂ ਕਿਹਾ ਸਾਰੀ ਸਿਚੁਏਸ਼ਨ ਦੱਸ ਦਿੱਤੀ। ਮੈਂ ਕਿਹਾ ਸਰ ਆਹ ਪ੍ਰੋਬਲਮ ਹੈ ਤੇ ਵੀ ਮੈਂ ਕਿਹਾ ਵੀ ਇਹਨਾਂ 200-250 ਫੁੱਟ ਦੀ ਪਾਈਪ ਆ ਗਈ, ਇਹ ਨਾ ਪਹਿਲਾਂ ਇੱਧਰ ਦੀ ਜਾ ਕੇ ਨਾ ਕੰਧ ਦੇ ਨਾਲ ਨਾਲ ਨਾ ਗਾਂਹ ਸੀਵਰ ਹੈਗਾ ਜੀ, ਉਹਦੇ ਚ ਪਈ ਹੋਈ ਹੈ ਜੀ ਪਾਈਪ।
ਹੂੰ
ਇਹ ਇਹਨਾਂ ਦੀ ਆਪਦੀ ਮੇਰੇ ਕੋਲ 4 ਇੰਚੀ ਜਾਂ 6 ਇੰਚੀ ਪਈ ਹੋਈ ਤੁਹਾਡੀ ਪਹਿਲਾਂ, 4-6 ਇੰਚ ਪਈ ਹੋਈ ਹੈ।
ਇਹ ਹੋਈ ਬਾਈ।
ਉਹ ਕੀ ਜਿਹੜਾ ਜਿਹੜੇ ਸੀਵਰ ਜੁੜੀ ਹੋਈ ਨਾ, ਪਹਿਲਾਂ ਕਿਤੇ ਆਈਟੀਆਈ ਵਾਲਿਆਂ ਨੇ ਪਾਇਆ ਹੋਇਆ ਜੀ, ਪੁਰਾਣਾ ਸੀਵਰ ਆ ਤੋਂ 20 ਸਾਲ ਪਹਿਲਾਂ, 25 ਸਾਲ।
ਯਾਰ ਇਹ ਤਾਂ ਪੁੱਛਦੇ ਹੀ ਨਹੀਂ ਪਏ।
ਹਾਂਜੀ,
ਇਹ ਪੁੱਛਦੇ ਆ ਵੀ ਜਦੋਂ ਇੱਥੇ ਪਾਣੀ ਖੜੂਗਾ ਤਾਂ ਕੌਣ ਹੱਲ ਕੌਣ ਤੁਹਾਡਾ?
ਰਿਸਪੌਂਸਿਬਲ ਕੌਣ ਹੈ?
ਸੁਣ ਤਾਂ ਲਓ ਬੇਨਤੀ ਸਰ।
ਬੇਨਤੀ ਹੈ ਹੀ ਨਹੀਂ ਯਾਰ, ਤੁਹਾਡੀਆਂ ਬੇਨਤੀਆਂ ਹੀ ਸੁਣੀ ਜਾਂਦੇ ਆ।
ਉਹਦੇ ਚ ਸਰ ਕੀ ਹੈ ਨਾ
ਤੁਹਾਨੂੰ ਕਿੰਨੇ ਕਿੰਨੇ ਵਾਰੀ ਇਹਨੂੰ ਕਿਹਾ ਜੀ ਤੁਸੀਂ?
ਅਸੀਂ ਉੱਥੇ ਆਏ, ਮੈਨੇਜਰ ਸਾਹਿਬ ਨੂੰ ਵੀ ਕਹਿ ਕੇ ਗਏ ਸੀ, ਕਿ ਅਸੀਂ ਪ੍ਰਵਾਨਗੀ ਵੀ ਲੈ ਆਉਣੇ ਆ, ਪਾਈਪਾਂ ਕੋਲੋਂ ਵੀ ਦੇ ਦਿਆਂਗੇ, ਪਾ ਦਿਆਂਗੇ।
ਸਰ, ਮੈਨੂੰ ਤਾਂ ਦੇਖੋ ਜੀ ਅੱਗੋਂ
ਹੂੰ ਹੂੰ
ਪਰ ਇਹ ਉਦੋਂ ਬਾਅਦ ਇਹਨਾਂ ਨੇ ਨਾ ਤਾਂ ਮੈਨੇਜਰ ਸਾਹਿਬ ਦਾ ਫੋਨ ਚੁੱਕਿਆ, ਮੇਰਾ ਫੋਨ ਤਾਂ ਚੁੱਕ
ਜਨਾਬ ਮੈਨੂੰ ਅੱਗੋਂ ਕੋਈ ਰਿਸਪੌਂਸ ਮਿਲੂਗਾ ਸਰ, ਮੈਂ ਤਾਂ ਫੇਰ ਹੀ ਸਰ
ਅੱਗੋਂ ਤੈਨੂੰ
ਲਿਆ, ਪਰ ਮੈਨੂੰ ਕਹਿੰਦੇ ਆਉਂਦਾ ਹੈ ਤੁਹਾਡੇ ਕੋਲੇ,
ਸਰ
ਮੈਂ ਆਹ ਮਿਸ ਕਾਲਾਂ ਵੇਖੋ ਜੀ, ਮੇਰੀਆਂ 10 ਮਿਸ ਕਾਲਾਂ।
ਤੁਹਾਨੂੰ
ਐਸਡੀਓ ਸਾਹਿਬ ਨੂੰ
ਮੈਂ ਸਪੈਸ਼ਲ ਫੋਨ ਲਾਇਆ, ਮੈਨੂੰ ਲੋਕੀ ਇੰਨੇ ਲੋਕਾਂ ਨੇ ਫੋਨ ਕੀਤੇ।
ਅੱਜ ਫੋਨ ਲਾਇਆ ਜੀ?
ਮੈਂ ਵੀਰੇ ਤੁਹਾਨੂੰ ਉਦੋਂ ਨਹੀਂ ਫੋਨ ਲਾਇਆ ਜਦੋਂ ਮੈਨੂੰ ਲੋਕ ਫੋਨ ਕਰਦੇ ਪਾਣੀ ਖੜਾ ਗੁਰਦੁਆਰਾ ਸਾਹਿਬ 'ਚ ਤੇ ਮੱਸਿਆ। ਠੀਕ ਹੈ, ਹੁਣ ਅਸੀਂ ਕੀ ਕਰੀਏ? ਜੇ ਅਸੀਂ ਕੋਈ ਖਬਰ ਲਾਉਂਦੇ ਆ ਤੇ ਸਾਡੀ ਆਪਦੀ ਬਦਨਾਮੀ ਹੈ।
ਨਹੀਂ, ਮੈਂ ਸਰ ਐਸਡੀਓ ਸਾਹਿਬ ਨੂੰ
ਸਾਰੇ ਹਲਕੇ 'ਚ ਇਹੀ ਗੱਲ ਹੁੰਦੀ ਆ ਵੀ ਬੱਬਲ ਕਿਸੇ ਦੀ ਗੱਲ ਨਹੀਂ ਸੁਣਦਾ। ਜਿੰਨਾ ਚਿਰ ਤੂੰ ਪੱਕਾ ਨਹੀਂ ਹੋਇਆ ਸੀ ਓਨਾ ਚਿਰ ਤੂੰ ਸਾਰਿਆਂ ਦਾ ਸਹੀ ਕੰਮ ਕਰਦਾ, ਹੁਣ ਤੂੰ ਪੱਕਾ ਹੋ ਗਿਆ, ਤੈਨੂੰ ਆਏ ਆ ਵੀ ਕਿਤੇ ਮੇਰੀ ਬਦਲੀ ਕਰਾ ਦੇ।
ਨਹੀਂ ਨਹੀਂ ਸਰ, ਇਸ ਤਰ੍ਹਾਂ
ਬਦਲੀ ਬੁਦਲੀ ਤੇਰੀ ਕੋਈ ਨਹੀਂ ਕਰਾਉਣੀ, ਇੱਥੇ ਹੀ ਰੱਖਾਂਗੇ, ਜਾਂ ਤੈਨੂੰ ਸਸਪੈਂਡ ਕਰਾਵਾਂਗੇ ਜਾਂ ਤੂੰ ਕੰਮ ਕਰੇਗਾ, ਦੋ ਹੀ ਗੱਲਾਂ।
ਦੀ ਤਾਂ ਗੱਲ ਦੇਖੋ ਸਰ, ਕੋਈ ਪਾਈਪ ਮੈਂ
ਆ ਵੇਖੋ ਜੀ ਕਿੰਨੀਆਂ ਮਿਸ ਕਾਲਾਂ।
ਤੂੰ ਚੱਕਦਾ ਹੀ ਨਹੀਂ ਕਿਸੇ ਦਾ ਫੋਨ,
ਅੱਜ ਲਾਇਆ?
ਫੋਨ ਹੀ ਚੱਕਦਾ
ਘਰੋਂ ਬੈਠਾ ਹੀ ਤੂੰ ਕਹਿ ਦਿੰਦਾ ਕੰਮ ਹੋ ਗਿਆ, ਕੰਮ ਕੋਈ ਵੀ ਨਹੀਂ ਹੋਇਆ ਹੁੰਦਾ। ਕਿੰਨੇ ਵਾਰੀ ਕਿਹਾ ਤੈਨੂੰ ਪ੍ਰੇਮ ਨੇ?
ਮੈਂ ਨਾ ਮੇਰੀ ਬੇਨਤੀ ਸੁਣੋ, ਦੇਖੋ ਪਾਈਪ ਤਾਂ ਮੈਂ ਨਹੀਂ ਲੈ ਕੇ ਆਇਆ, ਮੈਂ
ਭਾਈ ਤਾਂ ਗੁਰਦੁਆਰੇ ਕਹਿੰਦੇ ਅਸੀਂ ਲੈ ਦਿੰਦੇ ਆਪ।
ਇਹ ਕੱਲੀ ਗੁਰਦੁਆਰੇ ਦੀ ਗੱਲ ਨਹੀਂ ਕਰਦਾ, ਆ ਜਾ ਤੈਨੂੰ ਦਿਖਾਵਾਂ ਕਿੱਥੇ ਕਿੱਥੇ ਖੜਾ, ਜਿੱਥੇ ਤੁਹਾਡੀਆਂ ਪਈਆਂ। ਲੈ ਕੇ ਚੱਲਾਂ ਮੈਂ ਹੁਣੇ,
ਮੈਂ ਤੇ ਆਇਆ ਹੀ ਸੀਗਾ ਤੁਹਾਡੇ, ਮੈਂ ਮਰਵਾਇਆ ਹੀ ਸੀਗਾ ਜੀ, ਮੈਂ ਮਰਵਾਇਆ ਸੀ ਜੀ।
ਲੈ ਕੇ ਚੱਲੀਏ ਤੈਨੂੰ।
ਤੁਸੀਂ ਇਹ ਗੱਲ ਕਹੀ।
ਮੈਂ ਤੁਹਾਨੂੰ ਇਹ ਕਿਹਾ ਸੀ, ਮੈਂ ਕਿਹਾ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦੂੰਗਾ।
ਫਿਰ ਮੇਰੇ ਸਾਹਿਬ ਅੰਮ੍ਰਿਤਸਰ ਗਏ, ਉਦੋਂ ਫੋਨ ਲਾਈ ਗਏ।
ਮੈਂ ਐਸਡੀਓ ਸਾਹਿਬ ਨਾਲ ਗੱਲ ਕੀਤੀ, ਐਸਡੀਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਆਪਾਂ ਕਿਸੇ ਠੇਕੇਦਾਰ ਨੂੰ। ਤੇ ਮੈਂ ਕਿਹਾ ਸਰ 100
ਚੱਲ ਇਹ ਤੂੰ ਕਹਿਣਾ, ਹੋਰ ਵਿਖਾਵਾਂ?
ਜੀ
MLA ਸਾਹਿਬ ਸਾਡੇ ਨਾਲ ਛੱਪੜ ਓਵਰਫਲੋ ਹੋ ਗਿਆ ਮੀਂਹ ਕਰਕੇ, ਮੀਂਹ ਕਰਕੇ ਓਵਰਫਲੋ ਹੋ ਗਿਆ।
ਜੀ ਚਲੋ
ਇੱਕ ਘਰ ਨੇ ਪੈਸੇ ਲਾ ਕੇ ਆਪਦੇ, ਅਸੀਂ ਸ਼ੰਭੂ ਪੁਲਿਸ ਉਹਨਾਂ ਨੇ ਖਬਰ ਲਾਈ ਸੀ, ਉਹਨਾਂ ਨੇ ਆਪਦੇ ਕੋਲੋਂ ਪੈਸੇ ਲਾ ਕੇ ਜਨਰੇਟਰ ਮੰਗਾ ਕੇ ਪਾਣੀ ਕਢਾਇਆ। ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ। 10 ਦਿਨ ਪਾਣੀ ਵੀਰੇ
ਛੱਪੜ ਦਾ ਪਾਣੀ ਤਾਂ ਵੀਰ ਜੀ ਅਸੀਂ ਕਢਾਉਣਾ ਨਹੀਂ, ਮੈਂ ਫਿਰ ਵੀ ਮੈਂ ਬੰਦੇ ਦਿੱਤੇ ਆ, ਤੁਸੀਂ ਇਹ ਗੱਲ ਨਾ ਕਹੋ, ਬੰਦੇ ਮੈਂ ਹੀ ਦਿੱਤੇ ਸਰ ਪਰਸਨਲੀ ਸਰ।
ਚੱਲ ਛੱਪੜ ਦਾ ਨਹੀਂ ਕਰਾਉਣਾ, ਮੈਂ ਵਿਖਾਵਾਂ ਤੈਨੂੰ ਕਿੱਥੇ ਕਿੱਥੇ ਖੜਾ।
ਨਹੀਂ, ਪਾਣੀ ਤਾਂ ਸਰ ਪੀਰਖਾਨਾ ਬਸਤੀ ਹੈਗਾ ਹੀ ਸਰ, ਸਫਾਈ
ਪੀਰਖਾਨੇ ਬਸਤੀ ਨਹੀਂ, ਇੱਧਰ ਵੀ ਗਾ, ਵਾਲਮੀਕ ਕਲੋਨੀ।
ਸਰ, ਉਹ ਸਫਾਈ ਸਰ ਹੋਣੀ ਚਾਹੀਦੀ ਹੈ, ਸਫਾਈ ਦੇ ਟੈਂਡਰ ਲਾਏ ਹੋਇਆ ਜੀ ਮੈਂ
ਸਫਾਈ ਤਾਂ ਜਿੰਨਾ ਚਿਰ ਹੋਊਗੀ ਨਹੀਂ ਓਨਾ ਚਿਰ ਕੀ ਉਹਦਾ ਫਿਰ ਲਾਹਾ।
ਨਹੀਂ ਆਪਾਂ ਚਲਾਇਆ ਸਰ ਉਹਨਾਂ ਚਿਰ ਅਲਟਰ
ਤੇ ਉਹ ਤਾਂ 15-15 ਦਿਨ ਖੜਾ ਰਹਿੰਦਾ, ਹੁਣ ਵੀ ਹੋ ਗਿਆ ਹਫਤਾ ਖੜੇ ਨੂੰ।
ਨਹੀਂ ਹੁੰਦਾ ਪਾਣੀ ਉੱਥੇ
ਨਾ ਤੂੰ ਫੋਨ ਚੱਕਦਾ, ਨਾ ਰਿਪਲਾਈ ਕਰਦਾ ਕਿਸੇ ਦਾ ਲੋਕਾਂ ਦਾ।
ਕਿੱਥੇ ਖੜੇ ਆ
ਇਹ ਨਹੀਂਗਾ ਵੀ ਤੂੰ ਸਾਡਾ ਫੋਨ ਚੱਕ ਲੈ ਤਾਂ ਹੱਲ ਹੋ ਜਾਊਗਾ ਗੱਲਾਂ।
ਅੱਜ ਦੀ ਨਹੀਂ
ਲੋਕਾਂ ਦਾ ਚੱਕਦੇ ਹੀ ਨਹੀਂ ਜੀ ਫੋਨ, ਇਹ ਤਾਂ ਫ੍ਰੀ ਵਾਲੀ ਤਨਖਾਹ ਭਾਲਦੇ ਆ।
ਨਹੀਂ ਸਰ, ਕੰਮ ਤਾਂ ਕਰ ਹੀ ਰਹੇ ਹਾਂ ਜੀ, ਐਸੀ ਗੱਲ ਨਹੀਂ ਸਰ, ਸਾਰਾ ਸਾਰਾ ਸੀਵਰ ਸਰ ਬਲੌਕ ਹੋਇਆ ਵਾ ਜਨਾਬ।
ਨਹੀਂ, ਡੱਕਾ ਹੀ ਨਹੀਂ ਕਰਦਾ ਤੂੰ ਕੰਮ ਤੈਨੂੰ। ਤੂੰ ਯਾਰ ਤੇਰੀਆਂ ਜਿੰਨੀਆਂ ਕੰਪਲੇਂਟਾਂ ਕਿਸੇ ਦੀਆਂ ਨਹੀਂ ਹੈਗੀਆਂ।
ਹੁਣ ਮੈਂ ਤਾਂ ਸਰ ਇਸ ਗੱਲ ਦੇ ਮਾਰੇ ਨੇ ਜਦੋਂ ਐਸਡੀ ਸਾਹਿਬ ਨੇ ਮੈਨੂੰ ਕੋਈ ਅੱਗੋਂ ਜਵਾਬ ਨਹੀਂ ਦਿੱਤਾ ਫਿਰ ਮੈਂ ਸਰ
ਤੂੰ ਯਾਰ ਗੱਪ ਬਾਲੇ ਮਾਰਦਾ, ਕੰਮ ਡੱਕਾ ਹੀ ਨਹੀਂ ਕਰਦਾ। ਤੂੰ ਘਰੇ ਬੈਠਾ ਕਹਿ ਦਿੰਦਾ ਹੋ ਗਿਆ, ਤੂੰ ਫੋਟੋ ਉਹਨੇ ਭੇਜ ਦਿੰਦਾ ਪੁਰਾਣੀ ਨਵੀਂ, ਸਾਨੂੰ ਸਮਝਦਾ ਬੇਵਕੂਫ।
ਉਹ ਨਹੀਂ
ਹੁਣ ਤੂੰ ਗੁਰਦੁਆਰੇ ਵਾਲਿਆਂ ਨੂੰ ਵੀ ਗੱਪ ਮਾਰੀ ਜਾਂਦਾ, ਇੰਨੀ ਤਾਂ ਸ਼ਰਮ ਖਾ ਲੋ।
ਨਹੀਂ, ਮੈਨੂੰ ਸਰ ਕੋਈ ਰਿਸਪੌਂਸ ਨਹੀਂ ਮਿਲਦਾ, ਸਮਾਨ ਉਹ ਮੇਰੀ
ਤੁਹਾਡਾ ਹੈ ਹੀ ਨਹੀਂ। ਓ ਯਾਰ ਤੂੰ ਸਮਾਨ ਤੇ ਇਹਦੇ ਵਾਸਤੇ ਕੀ ਸਮਾਨ ਚਾਹੀਦਾ?
ਬਾਹਰ 200 250 ਫੁੱਟ ਪੈਪ ਪੈਣੀ ਹੈ ਸਰ, 250 250
ਇਹ ਤਾਂ ਚੱਲ ਠੀਕ ਹੈ, ਤੇ ਜਿਹੜਾ ਉਹ ਵਾਲਮੀਕ ਕਲੋਨੀ 'ਚ ਖੜਾ ਉਹਦੇ ਵਾਸਤੇ ਕਿਹੜਾ ਸਮਾਨ ਚਾਹੀਦਾ? ਕਮਾਲ ਕਰੀ ਜਾਂਦਾ ਤੂੰ।
ਸਾਰਾ ਸਾਰਾ ਸੈਟਅਪ ਹੋਇਆ ਵਾ ਜਨਾਬ।
ਨਹੀਂ ਨਹੀਂ, ਤੂੰ ਫਿਰ ਆਏ ਤੂੰ ਲੋਟ ਹੀ ਨਹੀਂ।
ਨਹੀਂ ਪਤਾ ਕੀ ਹੈ, ਮੈਂ ਨਾ ਤੁਹਾਡੇ
ਤੁਹਾਡੇ ਤੁਸੀਂ ਤਨਖਾਹ ਲੈਂਦੇ ਇਸ ਚੀਜ਼ ਦੀ, ਮੈਂ ਤਾਂ ਨਹੀਂ ਸਾਫ਼ ਕਰਨਾ, ਲੋਕ ਸਾਨੂੰ ਕਹਿੰਦੇ ਉਲਟਾ।
ਨਹੀਂ ਜਨਾਬ, ਨਹੀਂ ਜਨਾਬ, ਕਰ ਤਾਂ ਰਹੇ ਆ ਪਰ ਸਰ ਸਾਰਾ ਸੈਟਅਪ ਹੋਇਆ ਵਾ
ਕੋਈ ਨਾ, ਤੂੰ ਕਰੇਗਾ ਹੀ ਆਏ, ਤੈਨੂੰ ਭੁਲੇਖਾ ਬਹੁਤ ਵੱਡਾ।
ਸਰ। ਨਹੀਂ
ਤੈਨੂੰ ਆਇਆ ਕਿਤੇ ਮੈਂ ਗੋਨਿਆਣੇ ਵਗੈਰਾ ਚਲਾ ਜਾਊਂਗਾ, ਤੈਨੂੰ ਜਾਣ ਨਹੀਂ ਦਿੰਦਾ ਮੈਂ, ਤੈਨੂੰ ਇੱਥੇ ਹੀ ਰਹਿਣਾ ਪਊ। ਕੱਢ ਜਾ ਹੁਣ।
ਹੈਲੋ।
ਡੀਸੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਅੱਛਾ ਮੈਮ, ਮੈਂ ਫੋਨ ਲਾਊਡ ਤੇ ਲਾਇਆ ਹੋਇਆ ਤੁਹਾਡਾ। ਇੱਥੇ ਸਾਡੇ ਨਾ ਜੀ ਇੱਕ ਬਬਲਦੀਪ ਸਿੰਘ ਜੇਈ ਹੈ ਸੀਵਰੇਜ ਬੋਰਡ ਦੇ। ਇਹ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ, ਨਾ ਤਾਂ ਇਹ ਚੱਕਦੇ ਆ, ਜੇ ਚੱਕਦੇ ਵੀ ਆ ਤਾਂ ਚੱਕ ਕੇ ਅਵਾ ਦਵਾ ਜਾਂ ਬੋਲ ਕੇ ਕੱਟ ਦਿੰਦੇ ਆ, ਫਿਰ ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ।
ਅੱਛਾ ਜੀ।
ਇਹਨਾਂ ਨੂੰ ਮੈਡਮ ਇਹਨਾਂ ਦੀ
ਫਿਰ ਆਪਾਂ ਇਹਨਾਂ ਦੇ ਖਿਲਾਫ ਲਿਖ ਕੇ ਭੇਜ ਦਿੰਦੇ ਹਾਂ ਜਾਂ ਸਸਪੈਂਸ਼ਨ ਲਈ ਲਿਖ ਦਿੰਦੇ ਹਾਂ ਆਪਾਂ ਇਹਨਾਂ ਨੂੰ।
ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊ ਇਹਨੂੰ। ਭੁਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ ਕਿਤੇ। ਇਹਨੂੰ ਸਸਪੈਂਡ ਕਰ ਦਿਓ ਜੀ। ਹੈਲੋ, ਫੇਰ ਮੈਂ ਕਿਹਾ ਮੈਮ ਸਸਪੈਂਡ ਹੀ ਕਰ ਦਿਓ ਇਹਨੂੰ, ਫੇਰ ਹੀ ਅਕਲ ਆਊ।
ਹਾਂਜੀ, ਕਰ ਕਰ ਦਿੰਦੇ ਹਾਂ ਸਰ, ਕਰ ਠੀਕ ਹੈ ਜੀ, ਠੀਕ ਹੈ ਜੀ।
ਠੀਕ, ਓਕੇ, thank you ਜੀ। ਕੀ ਹਾਲ ਹੈ? ਸੌਰੀ, ਸਾਡੇ ਕਰਕੇ ਤੁਹਾਨੂੰ ਆਹ ਦਿੱਕਤ ਝੱਲਣੀ ਪੈਂਦੀ ਹੈ।
ਨਹੀਂ ਨਹੀਂ
ਇਹ ਮੁਲਾਜ਼ਮ ਹੈ ਹੀ ਨਿਕੰਮੇ ਆ।
ਨਹੀਂ, ਬਹੁਤ ਨਿਕੰਮਾ ਜੀ, ਪਤਾ ਕਰ ਲਿਆ ਕੌਣ
ਹਾਂ, ਇਹਨਾਂ ਨੇ ਇਹ ਜਿੰਨਾ ਚਿਰ ਪੱਕਾ ਨਹੀਂ ਹੋਇਆ ਓਨਾ ਚਿਰ ਇਹ ਸਹੀ ਸੀ।
ਤੁਹਾਡੇ।
ਹੁਣ ਅਗਲੀ ਵਾਰੀ ਐਸਡੀਓ ਦੀ ਹੈ, ਦੱਸਦੀ ਉਹਨੂੰ ਮੈਂ, ਉਹਨੂੰ ਤਿੰਨ ਵਾਰੀ ਫੋਨ ਲਾਤਾ, ਉਹਨੂੰ ਪਰਸੋਂ ਹੀ ਬੁਲਾਇਆ, ਹਰ ਵਾਰੀ ਉਹਨੂੰ ਡੀਸੀ ਨਹੀਂ ਬੁਲਾ ਲੈਂਦੀ।
ਮੈਨੂੰ ਕਹਿੰਦਾ ਵੀ,
ਜੇ ਮੈਂ ਹਾਂ ਜੇ ਹੁਣ ਜੇ ਉਹਨੂੰ ਭੁਲੇਖਾ ਹੋਊਗਾ ਕੋਈ ਤੇ ਉਹਨੂੰ ਵੀ ਦੱਸਦੀ, ਉਹਦੀ ਵੀ ਕੱਢੂੰਗਾ ਮੈਂ, ਹੁਣ ਚੀਕ ਕਢਾਊਂ।
ਮੈਨੂੰ ਕਹਿੰਦਾ ਜੀ, ਮੇਰੀ ਗੱਲ ਸੁਣ, ਮੈਨੂੰ ਕਹਿੰਦਾ ਮੰਗਲਵਾਰ ਮੈਂ ਕੰਮ ਸ਼ੁਰੂ ਕਰ ਦੂੰ ਵੀ ਠੇਕੇਦਾਰ ਉਹ
ਮੈਂ ਕਿਹਾ ਜੀ ਇਹ ਨਿਕੰਮੇ ਐਡੇ ਆ ਨਾ ਕਿ ਸਾਨੂੰ ਸਾਡਾ ਫੋਨ ਚੱਕ ਕੇ ਇਹਨਾਂ ਨੂੰ ਐਂ ਲੱਗਦਾ।
ਫੋਨ ਹੀ ਅਟੈਂਡ ਕਰਨ ਹਟ ਗਏ।
ਹਾਂ, ਲੋਕਾਂ ਦਾ ਫੋਨ ਹੀ ਨਹੀਂ ਚੱਕਦਾ ਯਾਰ।
ਕੀ ਜਵਾਬ ਹੈ ਸਰ, ਮੈਨੂੰ ਅੱਗੋਂ ਰਿਸਪੌਂਸ ਸਰ, ਮੈਂ ਵੀ ਫਸਿਆ ਹੋਇਆ।
ਉਹ ਤੂੰ ਫੋਨ ਕੋਈ ਨਹੀਂ, ਫਿਰ ਜਿਹਦਾ ਤੂੰ ਫਸਿਆ ਉਹਦਾ ਲੈ ਕੇ ਤੇ ਉਹਦਾ ਦੱਸ ਦੇ, ਉਹਦਾ ਵੀ ਕਰਾ ਦਿੰਦੇ ਆ। ਕੌਣ ਨਹੀਂ ਸੁਣਦਾ ਤੇਰੀ, ਨਾਂ ਲੈ ਕੇ ਕੌਣ ਨਹੀਂ ਸੁਣਦਾ? ਇਹ ਤਰੀਕਾ ਥੋੜੀ ਆ। ਇਹਨਾਂ ਵੀ ਤਾਂ ਪਾਣੀ ਕੱਢਿਆ।